ਹੈ। ਪਰ ਕਈ ਵਾਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਜਿੱਥੇ ਪਿਆਰ ਨਾਲ ਸਮਝਾਇਆ ਗਿਆ ਹੈ, ਉੱਥੇ ਹੀ ਸਤਿਗੁਰਾਂ ਨੇ ਸਾਡੇ 'ਤੇ ਥੋੜ੍ਹੀ ਸਖਤਾਈ ਕੀਤੀ ਹੈ। ਜਿਵੇਂ ਅਸੀਂ ਘਰਾਂ ਦੇ ਵਿੱਚ ਬੱਚਿਆਂ ਨੂੰ ਪਿਆਰ ਨਾਲ ਵੀ ਸਮਝਾਉਂਦੇ ਹਾਂ, ਜੇ ਉਹ ਸਮਝਦੇ ਨਹੀਂ ਨਾ, ਫਿਰ ਅਸੀਂ ਵੀ ਸਖਤਾਈ ਕਰਦੇ ਹਾਂ। ਖਾਸ ਕਰਕੇ ਮਾਂ ਪਿਓ ਬੱਚਿਆਂ ਦੇ ਚੱਪਲ ਵੀ ਚੁੱਕਦੇ ਨੇ, ਹੱਥ ਵੀ ਚੁੱਕਦੇ ਨੇ ਅਤੇ ਕਈ ਵਾਰ ਡੰਡਾ ਵੀ ਚੁੱਕ ਲੈਂਦੇ ਨੇ ਕਿ ਇਹਨੂੰ ਸਮਝਾ ਦਈਏ। ਭਾਵੇਂ ਕਿ ਉਹਨਾਂ ਦਾ ਮਕਸਦ ਉਹਨੂੰ ਕੁੱਟਣਾ ਜਾਂ ਮਾਰਨਾ ਨਹੀਂ ਹੁੰਦਾ, ਉਹਨੂੰ ਜ਼ਿੰਮੇਵਾਰੀ ਦਾ ਅਹਿਸਾਸ ਕਰਾਉਣਾ ਹੁੰਦਾ, ਜੋ ਉਸ ਜ਼ਿੰਮੇਵਾਰੀ ਤੋਂ, ਉਸ ਚੰਗੀ ਗੱਲ ਤੋਂ ਜਾਂ ਇਨਸਾਨੀਅਤ ਤੋਂ ਦੂਰ ਹੋ ਰਿਹਾ ਹੁੰਦਾ ਹੈ। ਕਈ ਵਾਰੀ ਵੇਖਦੇ ਹਾਂ ਨਾ, ਜੇ ਆਪਣੇ ਬੱਚੇ ਸਕੂਲ ਜਾਂਦੇ ਨੇ ਜਾਂ ਕਿਸੇ ਨਾਲ ਲੜ ਕੇ ਆ ਜਾਵੇ ਅਤੇ ਆਪਾਂ ਨੂੰ ਪਤਾ ਲੱਗ ਜੇ ਸਾਡੇ ਬੱਚੇ ਦੀ ਗਲਤੀ ਆ, ਅਤੇ ਫਿਰ ਆਪਾਂ ਘੂਰਦੇ ਵੀ ਹਾਂ, ਕੁੱਟਦੇ ਵੀ ਹਾਂ, ਮਾਰਦੇ ਵੀ ਹਾਂ, ਤਾੜਨਾ ਕਰਦੇ ਹਾਂ। ਇਸ ਕਰਕੇ ਨਹੀਂ ਕੁੱਟਦੇ ਕਿ ਇਹ ਫਲਾਨਿਆਂ ਦਾ ਸਿਰ ਪਾੜ ਕੇ ਆ ਗਿਆ ਜਾਂ ਉਹਦੇ ਨਾਲ ਲੜ ਕੇ ਆਇਆ, ਅਸੀਂ ਵੀ ਇਹਦੇ ਛਿੱਤਰ ਫੇਰੀਏ, ਅਸੀਂ ਵੀ ਕੁੱਟੀਏ। ਇਹ ਮਤਲਬ ਨਹੀਂ ਹੁੰਦਾ। ਕੁੱਟਣ ਦਾ ਮਤਲਬ ਇਹ ਹੁੰਦਾ ਕਿ ਚਲੋ ਆਪਾਂ ਇਹਨੂੰ ਸਮਝਾ ਦਈਏ ਕਿ ਅੱਗੇ ਤੋਂ ਕਿਸੇ ਨਾਲ ਨਾ ਲੜੇ। ਇਸ ਕਰਕੇ ਘਰ ਦੇ ਵਿੱਚ ਵੀ ਸਖਤਾਈ ਕੀਤੀ ਜਾਂਦੀ ਹੈ। ਕਈ ਵਾਰ ਜਦੋਂ ਬੱਚੇ ਸਿਆਣੇ ਹੋ ਜਾਂਦੇ ਨੇ ਨਾ, ਫਿਰ ਸਿਆਣੇ ਲੋਕ ਕਹਿੰਦੇ ਨੇ, ਸਮਝਦਾਰ ਕਹਿੰਦੇ ਨੇ, ਭਾਈ ਗੱਲ ਸੁਣੋ, ਬੱਚਿਆਂ ਨੂੰ ਹੁਣ ਕੁੱਟਿਆ ਨਾ ਕਰੋ, ਮਾਰਿਆ ਨਾ ਕਰੋ, ਸਿਆਣੇ ਹੋ ਗਏ, ਸਮਝਦਾਰ ਹੋ ਗਏ, ਇਹਨਾਂ ਨੂੰ ਅੱਖਾਂ ਨਾਲ ਹੀ ਘੂਰ ਦਿਆ ਕਰੋ, ਇਹਨਾਂ ਨੂੰ ਵੈਸੇ ਹੀ ਸਮਝਾ ਦਿਆ ਕਰੋ, ਥੋੜ੍ਹੇ ਜਿਹੇ ਸਖਤ ਸ਼ਬਦ ਵਰਤ ਲਿਆ ਕਰੋ, ਪਰ ਹੱਥ ਨਾ ਚੁੱਕਿਆ ਕਰੋ। ਸਿਆਣੇ ਕਹਿੰਦੇ ਜਦੋਂ ਪੁੱਤ ਦੀ ਜੁੱਤੀ ਬਾਪੂ ਦੇ ਆਉਣ ਲੱਗ ਜਾਏ, ਬਾਪੂ ਦੀ ਜੁੱਤੀ ਪੁੱਤ ਦੇ ਆਉਣ ਲੱਗ ਜਾਵੇ ਨਾ, ਫਿਰ ਬਾਪੂ ਚੰਗਾ ਨਹੀਂ ਲੱਗਦਾ ਆਪਣੇ ਬੱਚਿਆਂ 'ਤੇ ਹੱਥ ਚੁੱਕਦਾ। ਇਸ ਕਰਕੇ ਅੱਖਾਂ ਦੇ ਨਾਲ ਘੂਰ ਕੇ ਹੀ ਸਮਝਾ ਦੇਵੇ, ਕੁਝ ਕੁ ਸ਼ਬਦ ਬੋਲ ਦੇਵੇ, ਉਹਦੇ ਨਾਲ ਸਮਝਾ ਦੇਵੇ, ਉਹ ਤਾੜਨਾ ਕੀਤੀ ਜਾਂਦੀ ਹੈ। ਅਤੇ ਖਾਸ ਕਰਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਵੀ ਸਾਡੇ ਨਾਲ ਇਸੇ ਤਰ੍ਹਾਂ ਕੀਤਾ ਗਿਆ, ਜਿੱਥੇ ਸਤਿਗੁਰਾਂ ਨੇ ਸਾਨੂੰ ਪਿਆਰ ਨਾਲ ਸਮਝਾਇਆ ਕਿ ਹੇ ਭਾਈ, ਤੂੰ ਇਸ ਸੰਸਾਰ 'ਤੇ ਨਾਮ ਜਪਣ ਆਇਆ, ਤੇਰਾ ਜਿਹੜਾ ਮਨੋਰਥ ਹੈ ਉਹ ਇੱਥੇ ਸੋਹਣਾ ਜੀਵਨ ਬਤੀਤ ਕਰਕੇ ਜਾਣਾ ਹੈ, ਪਰਮਾਤਮਾ ਦੇ ਨਾਮ ਦੀ ਰਾਸ ਪੂੰਜੀ ਜਮ੍ਹਾਂ ਕਰਕੇ ਲੈ ਕੇ ਜਾਣੀ ਹੈ। ਸਤਿਗੁਰਾਂ ਨੇ ਪਿਆਰ ਨਾਲ ਸਮਝਾਇਆ ਸਾਨੂੰ। ਜੇ ਅਸੀਂ ਪਿਆਰ ਨਾਲ ਨਹੀਂ ਸਮਝੇ ਨਾ ਜਾਂ ਨਹੀਂ ਸਮਝਦੇ, ਤਾਂਹੀਓ ਸਤਿਗੁਰਾਂ ਨੇ ਸਾਡੇ ਲਈ ਸਖਤ ਸ਼ਬਦ ਵਰਤੇ ਨੇ। ਸਤਿਗੁਰਾਂ ਦੀ ਬਾਣੀ ਤਾਂ ਇੱਥੋਂ ਤੱਕ ਕਹਿ ਰਹੀ ਹੈ, ਜਿਨੀ ਐਸਾ ਹਰ ਨਾਮ ਨਾ ਚੇਤਿਓ, ਸੇ ਕਾਹੇ ਜਗ ਆਏ RAM ਰਾਜੇ। ਸਤਿਗੁਰਾਂ ਦੀ ਬਾਣੀ ਨੇ ਆਖਿਆ, ਉਹ ਜਿਹੜੇ ਸੰਸਾਰ ਤੇ ਆ ਕੇ ਰੱਬ ਦਾ ਨਾਮ ਨਹੀਂ ਜਪਦੇ, ਇਹ ਦੁਨੀਆ ਤੇ ਹੀ ਕਿਉਂ ਆ ਗਏ? ਆਖੋ ਸਤਨਾਮ। ਕਈ ਵਾਰੀ ਮਾਪੇ ਵੀ ਕਹਿ ਦਿੰਦੇ ਆ ਨਾ, ਜੇ ਤੂੰ ਸਾਡੇ ਘਰ ਜੰਮ ਕੇ ਸਾਡੇ ਆਖੇ ਨਹੀਂ ਲੱਗਣਾ, ਇਦੂੰ ਚੰਗਾ ਤੂੰ ਸਾਡੇ ਘਰ ਜਨਮਦਾ ਹੀ ਨਾ। ਤੂੰ ਸਾਡੇ ਘਰ ਦੇ ਵਿੱਚ ਜਨਮ ਲੈ ਕੇ ਜੇ ਸਾਡਾ ਹੀ ਬੁਢਾਪਾ ਰੋਲਣਾ, ਸਾਡਾ ਹੀ ਜੀਵਨ ਬਰਬਾਦ ਕਰਨਾ, ਸਾਡੇ ਘਰ ਜੰਮਦਾ ਹੀ ਨਾ। ਮਾਪੇ ਵੀ ਕਈ ਵਾਰ ਕਹਿ ਦਿੰਦੇ ਨੇ, ਇਸ ਕਰਕੇ ਨਹੀਂ ਕਹਿੰਦੇ ਵੀ ਇਹ ਮਰ ਜਾਵੇ, ਇਸ ਕਰਕੇ ਨਹੀਂ ਕਹਿੰਦੇ ਵੀ ਇਹ ਜਨਮ ਹੀ ਨਾ ਲੈਂਦਾ। ਇੱਕ ਅਹਿਸਾਸ ਦਿਵਾਉਂਦੇ ਨੇ ਕਿ ਭਾਈ ਤੂੰ ਰਸਤੇ ਤੋਂ ਭਟਕਿਆ ਹੋਇਆ, ਸਹੀ ਰਸਤੇ ਤੇ ਆ ਜਾ। ਇਹ ਇੱਕ ਅਹਿਸਾਸ ਕਰਾਉਣ ਲਈ ਸ਼ਬਦ ਵਰਤੇ ਜਾਂਦੇ ਨੇ। ਹੁਣ ਇਹਦਾ ਮਤਲਬ ਇਹ ਥੋੜ੍ਹੀ ਹੁੰਦਾ ਜੇ ਮਾਪਿਆਂ ਨੇ ਕਹਿ ਦਿੱਤਾ ਵੀ ਭਾਈ ਤੂੰ ਤਾਂ ਜਨਮ ਹੀ ਨਾ ਲੈਂਦਾ, ਤੇ ਹੁਣ ਉਹ ਕੀ ਕਰੇ, ਖੂਹ ਛਾਲ ਮਾਰ ਦੇਵੇ ਜਾ ਕੇ? ਨਹੀਂ, ਉਹ ਇੱਕ ਅਹਿਸਾਸ ਕਰਾਇਆ ਜਾਂਦਾ ਵੀ ਭਾਈ ਤੂੰ ਆਪਦਾ ਜੀਵਨ ਤਾਂ ਬਰਬਾਦ ਕਰ ਰਿਹਾ ਹੈ, ਸਾਡਾ ਵੀ ਕਰੇਗਾ। ਸਤਿਗੁਰ ਸੱਚੇ ਪਾਤਸ਼ਾਹ ਵੀ ਇੱਥੇ ਸਮਝਾਉਣਾ ਚਾਹੁੰਦੇ ਨੇ, ਭਾਈ ਜਿਨੀ ਐਸਾ ਹਰ ਨਾਮ ਨਾ ਚੇਤਿਓ, ਸੇ ਕਾਹੇ ਜਗ ਆਏ RAM ਰਾਜੇ। ਹੇ RAM, ਹੇ ਰਾਜੇ, ਹੇ ਅਕਾਲ ਪੁਰਖ, ਇਹ ਸੰਸਾਰ ਤੇ ਮਨੁੱਖ ਕਿਉਂ ਆ ਗਏ ਜਿਹੜੇ ਨਾਮ ਹੀ ਨਹੀਂ ਜਪਦੇ ਤੇਰਾ? ਤੂੰ ਇਹਨਾਂ ਨੂੰ ਭੇਜਿਆ, ਤੂੰ ਇਹਨਾਂ ਨੂੰ ਸਵਾਸ ਦਿੱਤੇ, ਤੂੰ ਇਹਨਾਂ ਨੂੰ ਸਰੀਰ ਦਿੱਤਾ, ਪਰ ਤੇਰਾ ਹੀ ਨਾਮ ਨਹੀਂ ਜਪਦੇ। ਇੱਕ ਵਾਰ ਪੁੱਛ ਕੇ ਤਾਂ ਵੇਖ ਇਹਨਾਂ ਨੂੰ ਕਿ ਆਏ ਕਿਉਂ ਨੇ। ਤੇ ਗੁਰੂ ਪਿਆਰਿਓ, ਸਤਿਗੁਰ ਸੱਚੇ ਪਾਤਸ਼ਾਹ ਦਾ ਮਕਸਦ ਇਹ ਹੈ ਕਹਿਣ ਦਾ ਕਿ ਭਾਈ ਤੁਸੀਂ ਇਸ ਸੰਸਾਰ ਤੇ ਨਾਮ ਜਪਣ ਆਏ ਹੋ ਤਾਂ ਨਾਮ ਜਪੋ। ਇਸ ਕਰਕੇ ਗੁਰਬਾਣੀ ਦੇ ਵਿੱਚ ਵੀ ਕਈ ਜਗ੍ਹਾ ਤੇ ਸਖਤਾਈ ਕੀਤੀ ਗਈ ਹੈ। ਗੁਰਬਾਣੀ ਦੇ ਵਿੱਚ ਵੀ ਕਈ ਜਗ੍ਹਾ ਤੇ ਮਿੱਠੀਆਂ ਮਿੱਠੀਆਂ ਚਪੇੜਾਂ ਮਾਰੀਆਂ ਗਈਆਂ ਨੇ ਜੇ ਬੰਦਾ ਰਸਤੇ ਤੋਂ ਭਟਕ ਜਾਵੇ।